ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ ਨੂੰ। ਬਨੂੜ ਦੇ ਐਸਐਚਓ ਅਰਸ਼ਦੀਪ ਨੇ ਅਪਰਾਧੀਆਂ ਦੇ ਫਿਲਮੀ ਅੰਦਾਜ਼ ਵਿੱਚ ਫੜ ਲਿਆ ਜੋ ਅਪਰਾਧ ਕਰਨ ਲਈ ਨਿਕਲੇ ਸਨ। ਅਪਰਾਧੀਆਂ ਦੀ ਕਾਰ ਕਈ ਕਿਲੋਮੀਟਰ ਤੱਕ ਤਸਵੀਰਾਂ ਵਿੱਚ ਦੇਖ ਸਕਦੇ ਹੋ, ਸੀਸੀਟੀਵੀ ਦੇ ਵਿੱਚ ਇਹ ਘਟਨਾ ਕੈਦ ਹੋਈਆਂ ਹਨ। ਕਈ ਕਿਲੋਮੀਟਰ ਤੱਕ ਚੱਲਦੇ ਰਹੇ ਜਦੋਂ ਤੱਕ ਕਿ ਪੁਲਿਸ ਪਿੱਛਾ ਕਰਦੀ ਰਹੀ। ਹਿਸਾਰ ਦੇ ਹਰਿਆਣਾ ਦੇ ਤਿੰਨੇ ਵਿਅਕਤੀ ਰਹਿਣ ਵਾਲੇ ਹਨ। ਪੁਲਿਸ ਵੱਲੋਂ ਬਨੂੜ ਪੁਲਿਸ ਸਟੇਸ਼ਨ ਤੋਂ ਇੱਕ ਅਧਿਕਾਰੀ ਖੇਤਰ ਵਿੱਚ ਆਉਂਦੇ ਖੇਤਰ ਵਿੱਚ ਇੱਕ ਨਾਕਾਬੰਦੀ ਕਰਦੀ ਹੈ। ਜਦੋਂ ਪੁਲਿਸ ਚੌਂਕੀ ਨੂੰ ਹਰਿਆਣਾ ਰਜਿਸਟ੍ਰੇਸ਼ਨ ਨੰਬਰ ਵਾਲੀ ਇੱਕ ਕਾਰ ਨੂੰ ਰੋਕਿਆ ਤਾਂ ਉਸਦੀ ਜਾਂਚ ਕੀਤੀ ਜਾਂਦੀ ਸੀ, ਇੱਕ ਬੈਗ ਮਿਲਿਆ। ਬੈਗ ਦੇਖ ਕੇ ਵਿਅਕਤੀ ਨੇ ਗੱਡੀ ਛੱਡ ਕੇ ਭੱਜ ਗਏ। ਇਹਨਾਂ ਨੂੰ ਪੁਲਿਸ ਨੇ ਵੱਲੋਂ ਤਿੰਨ ਤੋਂ ਲੈ ਕੇ ਚਾਰ ਕਿਲੋਮੀਟਰ ਤੱਕ ਪਿੱਛੇ ਭਜਾਇਆ। ਬਨੂੜ ਦੇ ਪਿੰਡਾਂ ਵਿੱਚ ਇਲਾਕੇ ਨੂੰ ਘੇਰ ਲਿਆ ਤੇ ਤਿੰਨ ਵਿਅਕਤੀਆਂ ਨੂੰ ਫੜ ਲਿਆ ਗਿਆ ਹੈ। ਇਹ ਵਿਅਕਤੀਆਂ ਵੱਲੋਂ ਫਿਲਮੀ ਅੰਦਾਜ਼ ਦੇ ਵਿੱਚ ਵਾਹਨ ਦੇ ਤਿੰਨ ਚਾਰ ਕਿਲੋਮੀਟਰ ਤੱਕ ਜਦੋਂ ਕਿ ਤਕਰੀਬਨ ਪੁਲਿਸ ਦੀਆਂ ਗੱਡੀਆਂ ਮਗਰ ਸਾਇਰਨ ਵੱਜਦੇ ਰਹੇ। ਇਸ ਮੌਕੇ ਤੇ ਉਹਨਾਂ ਵੱਲੋਂ ਇੱਕ ਗੈਰ ਕਾਨੂੰਨੀ ਜਿੱਥੇ ਹਥਿਆਰ ਬਰਾਮਦ ਹੋਏ ਹਨ। ਪੁਲਿਸ ਵੱਲੋਂ ਇਹਨਾਂ ਵਿਅਕਤੀਆਂ ਨੂੰ ਪੁੱਛਗਿੱਛ ਕੀਤੀ ਜਾ ਰਹੀ ਹੈ। ਇਹਨਾਂ ਸੰਬੰਧੀ ਰਿਕਾਰਡ ਵੀ ਜਾਣਕਾਰੀ ਇਕੱਠੀਆਂ ਕੀਤੀਆਂ ਜਾ ਰਹੀਆਂ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ ਸੀਸੀਟੀਵੀ ਦੇ ਮਗਰ ਕਿਵੇਂ ਪੁਲਿਸ ਦੀਆਂ ਗੱਡੀਆਂ ਭੱਜਦੀ ਨਜ਼ਰ ਆ ਰਹੀਆਂ ਹਨ ਅਤੇ ਇਸ ਮੌਕੇ ਤੇ ਤਸਵੀਰਾਂ ਤੁਹਾਨੂੰ ਦਿਖਾਉਣੇ ਆ ਜੋ ਅਪਰਾਧੀ ਫੜੇ ਗਏ ਹਨ। ਬੇਸ਼ੱਕ ਪੁਲਿਸ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ, ਬਨੂੜ ਦੀ ਸਾਹਮਣੇ ਆ ਰਹੀ ਹੈ। ਇਸ ਸੰਬੰਧੀ ਪੁਲਿਸ ਨੇ ਮੀਡੀਆ ਨੂੰ ਵੀ ਜਾਣਕਾਰੀ ਦਿੱਤੀ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ ਪੁਲਿਸ ਦੀਆਂ ਗੱਡੀ ਵੀ ਕਿਵੇਂ ਭੱਜੀ ਜਾ ਰਹੀਆਂ ਹਨ, ਮਗਰ ਸਾਇਰਨ ਵੱਜਦੇ ਹਨ ਅਤੇ ਕਿਵੇਂ ਗੱਡੀ ਦੇ ਵਿੱਚੋਂ ਦੇਖ ਸਕਦੇ ਹੋ ਖੇਤਾਂ ਦੇ ਵਿੱਚ ਗੱਡੀ ਜਦੋਂ ਜਾਂਦੀ ਹੈ ਤਾਂ ਉਸ ਦੇ ਮਗਰ ਉਹਨਾਂ ਨੂੰ ਫੜਿਆ ਜਾਂਦਾ ਤੇ ਉਸ ਤੋਂ ਬਾਅਦ ਉਹਨਾਂ ਨੂੰ ਫੜ ਕੇ ਲਿਆਂਦਾ ਜਾਂਦਾ। ਤਸਵੀਰਾਂ ਤੁਹਾਡੇ ਸਾਹਮਣੇ ਨਜ਼ਰ ਆ ਰਹੀਆਂ ਨੇ। ਇੱਕ ਆਪਣੇ ਆਪ ਦੇ ਵਿੱਚ ਤਸਵੀਰਾਂ ਵਿੱਚ ਦੇਖ ਸਕਦੇ ਹੋ ਪੁਲਿਸ ਮੁਲਾਜ਼ਮਾਂ ਵੱਲੋਂ ਫੜੇ ਜਾ ਰਹੇ ਨਜ਼ਰ ਆ ਰਹੇ ਹਨ। ਤਸਵੀਰਾਂ ਤੁਹਾਡੇ ਸਾਹਮਣੇ ਨਜ਼ਰ ਆ ਰਹੀਆਂ ਹਨ। ਆਓ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ ਪੁਲਿਸ ਅਧਿਕਾਰੀ।
ਪ੍ਰਧਾਨ, ਆ ਬੂਟ ਪਏ ਤੇਰੇ। ਬਹੁਤ ਭਜਾਈ ਭਾਈ ਤੁਸੀਂ ਨੂੰ ਆਇਆ ਮੈਂ ਸਕੂਟਰੀ ਤੇ।
ਅੱਜ ਵਕਤ ਕਰੀਬ ਪੰਜ ਵਜੇ ਪੁਲਿਸ ਪਾਰਟੀ ਵੱਲੋਂ ਬਨੂੜ ਤੇ ਤੇਪਲਾ ਰੋਡ ਤੇ ਨਾਕਾਬੰਦੀ ਕੀਤੀ ਗਈ ਸੀ। ਇਸ ਦੌਰਾਨ ਇੱਕ ਗੱਡੀ ਹਰਿਆਣਾ ਨੰਬਰ ਚਿੱਟੇ ਰੰਗ ਦੀ, ਜਿਹਨੂੰ ਹੱਥ ਦੇ ਕੇ ਰੋਕਿਆ ਗਿਆ ਤਾਂ ਗੱਡੀ ਦੀ ਚੈਕਿੰਗ ਕੀਤੀ ਗਈ ਤਾਂ ਇਸ ਦੌਰਾਨ ਗੱਡੀ ਵਿੱਚ ਇੱਕ ਬੈਗ ਪਿਆ ਸੀ, ਜਿਸ ਬੈਗ ਨੂੰ ਖੋਲ੍ਹਿਆ ਤਾਂ ਉਹਦੇ ਵਿੱਚੋਂ ਇੱਕ ਅਸਲਾ ਦਿਖਾਈ ਦਿੱਤਾ। ਅਸਲੇ ਬਾਰੇ ਜਦੋਂ ਹੀ ਪੁਲਿਸ ਅ, ਗੱਡੀ ਵਿੱਚ ਬੈਠੇ ਅ, ਨੌਜਵਾਨਾਂ ਨੂੰ ਪੁੱਛਿਆ ਤਾਂ ਉਹਨਾਂ ਨੇ ਗੱਡੀ ਉੱਥੋਂ ਭਜਾ ਲਈ, ਜਿਹਨੂੰ ਅਸੀਂ ਜਿਸ ਦੇ ਮਗਰ ਅਸੀਂ ਆਪਣੀ ਸਰਕਾਰੀ ਤੇ ਪ੍ਰਾਈਵੇਟ ਗੱਡੀ ਲਾ ਕੇ ਅਸੀਂ ਉਹਨਾਂ ਨੂੰ ਤਕਰੀਬਨ ਦੋ ਤਿੰਨ ਕਿਲੋਮੀਟਰ ਅੱਗੇ ਜਾ ਕੇ ਬਨੂੜ ਦੀ ਹੱਦ ਦੇ ਵਿੱਚ ਉਹਨਾਂ ਨੂੰ ਕਾਬੂ ਕੀਤਾ। ਕਾਬੂ ਕਰਨ ਤੋਂ ਉਪਰੰਤ ਇਹ ਪਾਇਆ ਗਿਆ ਵੀ ਇਹ ਨੌਜਵਾਨ ਤਿੰਨੋਂ ਹਿਸਾਰ ਹਰਿਆਣੇ ਦੇ ਰਹਿਣ ਵਾਲੇ ਆ। ਇਹ ਕਿੱਥੋਂ ਵੈਪਨ ਲੈ ਕੇ ਆਏ ਤੇ ਇਹਨਾਂ ਨੇ ਕਿੱਥੇ ਵਰਤਣਾ ਸੀਗਾ, ਇਸ ਸੰਬੰਧੀ ਤਫਤੀਸ਼ ਜਾਰੀ ਹੈ ਤੇ ਜੈਸਾ ਕਾਨੂੰਨ ਮੁਤਾਬਕ ਕਾਰਵਾਈ ਹੈ, ਆਰਮਜ਼ ਐਕਟ ਦਾ ਮੁਕੱਦਮਾ ਦੇ।